ਮੈਂ ਉਹਦੇ ਪਰਿਵਾਰ ਤੇ ਥੋੜੀ ਗਿਆ। ਉਹਨਾਂ ਇੱਕ ਅੱਧਾ ਰਾਜਾ ਵਿੱਚੋਂ ਚੰਗਾ ਵੀ ਨਿਕਲਿਆ ਹੁੰਦਾ, ਇੱਕ ਅੱਧੀ ਪੀੜ੍ਹੀ। ਮੈਂ ਤਾਂ ਉਹਨਾਂ ਤੇ ਕਿਹਾ ਜਿਹੜੇ ਹਾਈਵੇ ਤੇ ਆ ਕੇ ਲੁੱਟਦੇ ਹੁੰਦੇ ਸੀ। ਦੱਸ ਦੇਣ ਮੈਡਮ, ਮੈਂ ਕੋਈ ਦੱਸ ਦੇਣ ਉਹ, ਮੈਂ ਉਹਨੂੰ ਦਿਖਾ ਦੂੰਗਾ। ਮੈਂ ਕੋਈ ਉਹੀ ਹਵਾ 'ਚ ਥੋੜੀ ਛੱਡਿਆ ਵੀ ਹੈਗੇ ਸੀਗੇ, ਹੈਗੇ ਸੀ ਆਲਾ ਸਿੰਘ ਜੀ। ਤੇ ਉਹਨਾਂ ਨੇ ਆਪ ਨਹੀਂ ਲਿਆ ਸੀ ਰਾਜ, ਕਹਿੰਦੇ ਮੇਰੇ ਮੁੰਡੇ ਨੂੰ ਬਣਾ ਦੇ, ਮੇਰੀ ਉਮਰ ਹੋ ਗਈ। ਉੱਥੋਂ ਰਿਆਸਤ ਸ਼ੁਰੂ ਹੋਈ ਸੀ। ਤੇ ਫਿਰ ਜਿਹੜੇ ਸ਼ੀਸ਼ ਮਹਿਲ ਹੈ, ਸ਼ੀਸ਼ ਮਹਿਲ 'ਚ ਐਲਿਜ਼ਬੈਥ 1, ਐਲਿਜ਼ਬੈਥ 2, ਉਹਨਾਂ ਦੇ ਬੁੱਤ ਲੱਗੇ ਹੋਏ ਨੇ ਜੀ। ਉਹ ਕੌਣ ਸੀਗੇ ਜੀ ਫਿਰ? ਉਹਨਾਂ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਭਗਤ ਸਿੰਘ ਹੋਰੀ ਮਰੀ ਜਾਂਦੇ ਸੀ, ਉਹ ਉਹਨਾਂ ਕੋਲ ਡਿਨਰ ਕਰਦੇ, ਅੱਜ ਵੀ ਉਹਨਾਂ ਦੇ ਫੰਕਸ਼ਨ ਜਾਂਦੇ ਆ ਜੀ। ਜਦੋਂ ਮੁਗਲਾਂ ਦਾ ਰਾਜ ਸੀ, ਮੁਗਲਾਂ ਨਾਲ ਸੀ। ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਅੰਗਰੇਜ਼ਾਂ ਨਾਲ ਸੀ। ਜਦੋਂ ਕਾਂਗਰਸ ਦਾ ਰਾਜ ਆ ਗਿਆ, ਕਾਂਗਰਸ ਨਾਲ ਸੀ। ਜਦੋਂ ਅਕਾਲੀਆਂ ਦਾ ਰਾਜ ਆ ਗਿਆ, ਅਕਾਲੀਆਂ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ ਭਾਜਪਾ ਨਾਲ ਨੇ। ਲੋਕਾਂ ਨਾਲ ਤਾਂ ਕਦੇ ਦੇਖੇ ਨਹੀਂ ਮੈਂ ਇਹ। ਸੇਵਾ ਸਿੰਘ ਠੀਕਰੀ ਵਾਲੇ ਦੀ ਜਿਹੜੀ ਫਾਂਸੀ ਸੀ, ਪਰਜਾ ਮੰਡਲ ਦੇ ਸ਼ਹੀਦ ਸੀ ਸਭ ਤੋਂ ਵੱਡੇ, ਉਹ ਫਾਂਸੀ ਦੇਣ ਤੇ ਸਾਈਨ ਇਹਨਾਂ ਦੇ ਪੁਰਖਿਆਂ ਦੇ ਹੋਏ ਹੋਏ ਨੇ ਵੀ ਹਾਂ ਫਾਂਸੀ ਇਹਨਾਂ ਨੇ ਆਪਦੀ ਜੇਲ੍ਹ 'ਚ ਦਿੱਤੀ ਸੀ, ਆਪ ਹੀ ਸਾਈਨ ਕਰਕੇ। ਨਾਲੇ ਤਾਂ ਉਦੋਂ ਫਾਂਸੀ ਦੇਤੀ, ਨਾਲੇ ਹੁਣ 18 ਜਨਵਰੀ ਨੂੰ ਉਹਨਾਂ ਦੀ ਬਰਸੀ ਹੁੰਦੀ ਹੈ, ਨਾਲ ਠੀਕਰੀ ਵਾਲੇ ਜਾ ਕੇ ਉੱਥੇ ਸ਼ਰਧਾਂਜਲੀ ਦੇਣ ਚਲੇ ਜਾਂਦੇ ਨੇ। ਆਪ ਹੀ ਜੱਜ, ਆਪ ਹੀ ਮੁਜਰਮ, ਆਪ ਹੀ ਵਕੀਲ।